ਹੈਲੋ, ਹਾਂਜੀ, ਸਾਰਿਆਂ ਨੂੰ ਆਪਣੇ ਵੱਲੋਂ ਸਤਿ ਸ੍ਰੀ ਅਕਾਲ। ਆਪਣੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਣੇ ਆਪਣੇ ਆਪਣੇ ਘਰਾਂ ਦੇ ਵਿੱਚ ਠੀਕ ਠਾਕ ਹੋਵੋਗੇ। ਪਹਿਲਾਂ ਆਪਾਂ ਇੱਕ ਵੀਡੀਓ ਪਾਈ ਸੀ ਹਨਾ ਕੰਬਲ ਦੀ, ਕਿ ਜਦੋਂ ਆਪਾਂ ਹਨਾ ਅਲਮਾਰੀ ਦੇ ਵਿੱਚੋਂ, ਪੇਟੀ ਦੇ ਵਿੱਚੋਂ, ਕਿਤੋਂ ਵੀ ਆਪਾਂ ਕੱਢਦੇ ਹਾਂ ਹਨਾ, ਆਪਾਂ ਨੂੰ ਕਈ ਵਾਰੀ ਨਾ ਹਲਕੀ ਹਲਕੀ ਉਹਦੇ ਵਿੱਚੋਂ ਸਮੈਲ ਜਿਹੀ ਆਉਂਦੀ ਹੁੰਦੀ ਹੈ, ਆਪਾਂ ਤੋਂ ਹੁੰਦਾ ਵੀ ਉੱਪਰ ਤੋਂ ਉੱਪਰ ਨਹੀਂ ਲੈਤਾ ਜਾਂਦਾ ਹਨਾ। ਉਹ ਮੈਂ ਭਾਫ ਨਾਲ ਤੁਹਾਨੂੰ ਦੱਸਿਆ ਸੀ ਵੀ ਆਪਾਂ ਕਿਵੇਂ ਸਾਫ਼ ਕਰ ਸਕਦੇ ਹਾਂ। ਦੇਖੋ, ਜਦੋਂ ਜ਼ਿਆਦਾ ਗੰਦਾ ਕੰਬਲ ਹੋ ਜਾਊਗਾ, ਉਦੋਂ ਤਾਂ ਆਪਾਂ ਨੂੰ ਉਹਨੂੰ ਧੋਣਾ ਹੀ ਪਊਗਾ ਹਨਾ। ਤੇ ਕਈ ਭੈਣ ਭਰਾਵਾਂ ਦੇ ਮੈਨੂੰ ਮੈਸੇਜ ਵੀ ਆਏ ਸੀ, ਕਮੈਂਟ ਵੀ ਆਏ ਸੀਗੇ ਹਨਾ ਵੀ ਦੀਦੀ ਵੀ ਇਸ ਤਰੀਕੇ ਨਾਲ ਨਹੀਂ ਹੋਣਾ ਵੀ ਜੀ ਹਨਾ, ਜੇ ਗੰਦਾ ਹੋਊਗਾ ਫਿਰ ਤਾਂ ਉਹਨੂੰ ਧੋਣਾ ਹੀ ਪੈਣਾ। ਦੇਖੋ, ਇਹ ਤਾਂ ਤੁਹਾਨੂੰ ਵੀ ਪਤਾ ਸਾਰਿਆਂ ਨੂੰ ਹਨਾ ਵੀ ਜੇ ਗੰਦਾ ਹੋਊਗਾ ਤਾਂ ਉਹਨੂੰ ਧੋਣਾ ਹੀ ਪੈਣਾ ਹਨਾ। ਪਰ ਜਦੋਂ ਆਪਣੇ ਹਨਾ ਗਰਮੀਆਂ ਦੇ ਆਪਾਂ ਧੋ ਕੇ ਰੱਖਦੇ ਹਾਂ, ਜਦੋਂ ਸਰਦੀਆਂ ਮਤਲਬ ਕਿ ਖਤਮ ਹੁੰਦੀਆਂ ਨੇ, ਆਪਾਂ ਉਦੋਂ ਧੋ ਕੇ ਰੱਖਦੇ ਹਾਂ। ਪਰ ਪੇਟੀ ਦੇ ਵਿੱਚ, ਅਲਮਾਰੀ ਦੇ ਵਿੱਚ, ਕੱਪਬੋਰਡ ਦੇ ਵਿੱਚ ਨਾ ਪਿਆਂ ਚੋਂ ਫਿਰ ਵੀ ਜਦੋਂ ਆਪਾਂ ਕੱਢ ਕੇ ਉੱਪਰ ਲੈਂਦੇ ਆ ਨਾ, ਲੈਤੇ ਨਹੀਂ ਜਾਂਦੇ। ਆਮ ਤੁਹਾਨੂੰ ਪਤਾ ਹੀ ਆ, ਕਈ ਲੈ ਵੀ ਲੈਂਦੇ ਨੇ ਪਰ ਕਈ ਨਹੀਂ ਲੈ ਸਕਦੇ ਨਾ। ਉਹ ਸਿਰਫ ਉਹ ਕੀਟਾਣੂ ਜਿਹੜੀ ਸਮੈਲ ਹੈ ਉਹਨੂੰ ਦੂਰ ਕਰਦੀ ਹੈ ਉਹ ਚੀਜ਼। ਪਰ ਜਦੋਂ ਆਪਣੇ ਹਨਾ ਕੰਬਲ ਗੰਦੇ ਹੋ ਜਾਂਦੇ ਨੇ ਹਨਾ, ਘੱਟੋ ਘੱਟ ਆਪਾਂ ਨੂੰ ਇੱਕ ਦੋ ਵਾਰੀ ਤਾਂ ਧੋਣੇ ਪੈਂਦੇ ਆ ਨਾ ਸਰਦੀਆਂ ਦੇ ਵਿੱਚ, ਜਾਂ ਫਿਰ ਜਦੋਂ ਆਪਾਂ ਰੱਖਦੇ ਆ ਉਦੋਂ ਵੀ ਧੋਣੇ ਪੈਂਦੇ ਨੇ। ਪਰ ਇਹ ਬਹੁਤ ਹੀ ਪੰਗਾ ਹੁੰਦਾ ਨਾ ਐਡੇ ਐਡੇ ਕੰਬਲਾਂ ਨੂੰ ਧੋਣ ਦਾ ਹਨਾ। ਅੱਜ ਮੈਂ ਤੁਹਾਨੂੰ ਇੱਕ ਬਹੁਤ ਹੀ ਈਜ਼ੀ ਤਰੀਕਾ ਦੱਸੂੰਗੀ ਹਨਾ, ਤੁਹਾਨੂੰ ਡਰਾਈਕਲੀਨ ਵੀ ਨਹੀਂ ਕਰਾਉਣੇ ਪੈਣਗੇ, ਕਿਉਂਕਿ ਡਰਾਈਕਲੀਨ ਦਾ 1000 ਰੁਪਏ ਲੈਂਦੇ ਨੇ ਇੱਕ ਵਧੀਆ ਕੰਬਲ ਜਿਹੜਾ ਆਪਾਂ ਹਨਾ ਧਵਾਉਣੇ ਆਗੇ। ਤੁਹਾਡੇ ਪੈਸੇ ਵੀ ਬਚਣਗੇ, ਨਾਲੇ ਉਹ ਇੰਨੇ ਜ਼ਿਆਦਾ ਹਨਾ ਕੈਮੀਕਲ ਪਾ ਦਿੰਦੇ ਨੇ ਕਿ ਕੰਬਲ ਦੀ ਜਿਹੜੀ ਲਾਈਫ ਹੈ ਉਹ ਬਹੁਤ ਘਟ ਜਾਂਦੀ ਹੈ। ਇੱਕ ਹੋਰ ਮੇਰੀਆਂ ਭੈਣਾਂ ਨੂੰ ਆਦਤ ਹੁੰਦੀ ਹੈ ਨਾ ਈਜੀ ਨਾਲ ਧੋਣ ਦੀ ਹਨਾ, ਆਪਾਂ ਕੰਬਲਾਂ ਨੂੰ ਈਜੀ ਨਾਲ ਹੀ ਧੋ ਦਿੰਦੇ ਹਾਂ। ਜਿਹੜੀ ਇਹ ਈਜੀ ਹੈ ਨਾ, ਇਹ ਸਿਰਫ ਤੁਸੀਂ ਦੇਖਿਆ ਹੋਣਾ, ਇਹ ਵੂਲਨ ਦੇ ਕੱਪੜੇ, ਜਿਹੜੇ ਆਪਣੇ ਪੱਛਮ ਦੇ ਕੱਪੜੇ ਹੁੰਦੇ ਨੇ ਨਾ, ਉਹਨਾਂ ਵਾਸਤੇ ਵਰਤੀ ਜਾਂਦੀ ਹੈ। ਆਪਾਂ ਆਪਣੇ ਹਨਾ ਜਿਹੜੇ ਕੋਟ ਪੈਂਟ ਡਰਾਈਕਲੀਨ ਕਰਨੇ ਨੇ, ਪਿਓਰ ਦੇ ਸੂਟ ਡਰਾਈਕਲੀਨ ਕਰਨੇ ਨੇ, ਮਤਲਬ ਕਿ ਧੋਣੇ ਆ ਹਨਾ, ਜਾਂ ਆਪਣੇ ਕੋਈ ਵੀ ਕੰਬਲ ਵਗੈਰਾ ਧੋਣਾ, ਆਪਾਂ ਨਾ ਚੱਕਦੇ ਆ ਈਜੀ ਪਾ ਲੈਣਾ, ਆਪਾਂ ਨੂੰ ਆਦਤ ਹੁੰਦੀ ਹੈ ਹਨਾ ਵੀ ਈਜੀ ਨਾਲ ਹੀ ਸਾਫ਼ ਹੋਣਗੇ। ਪਰ ਜਿਹੜੀ ਇਹ ਈਜੀ ਹੈ ਨਾ, ਇਹ ਕੱਪੜੇ ਦੀ ਚਮਕ ਨੂੰ ਗਮਾ ਦਿੰਦੀ ਹੈ ਜਦੋਂ ਤੁਸੀਂ ਨਾ ਪਿਓਰ ਦੇ ਕੱਪੜੇ ਇਹਦੇ ਵਿੱਚ ਪਾ ਲੈਂਦੇ ਹੋ। ਅਗਰ ਕੰਬਲਾਂ ਦੇ ਵਿੱਚ ਤੁਸੀਂ ਈਜੀ ਨੂੰ ਪਾ ਲਓਗੇ ਤਾਂ ਤੁਸੀਂ ਈਜੀ ਨੂੰ ਕੱਢਦੇ ਹੀ ਥੱਕ ਜਾਓਗੇ, ਪਰ ਇਹ ਨਿਕਲੇਗੀ ਨਹੀਂ ਹੈਗੀ ਹਨਾ। ਇਹਨੂੰ ਧੋਣ ਵਾਸਤੇ ਆਪਾਂ ਨੂੰ ਕੀ ਲੈਣਾ ਚਾਹੀਦਾ, ਅੱਜ ਮੈਂ ਤੁਹਾਨੂੰ ਦੱਸਦੀ ਹਾਂ, ਦੋ ਚੀਜ਼ਾਂ ਦੱਸੂੰਗੀ ਜਿਹੜੀਆਂ ਤੁਸੀਂ ਵਰਤ ਕੇ ਦੇਖਿਓ, ਤੁਹਾਨੂੰ ਬਹੁਤ ਹੀ ਫਾਇਦਾ ਹੋਊਗਾ। ਨਾਲੇ ਈਜੀ ਤਰੀਕੇ ਨਾਲ ਇੱਕ ਜਣਾ ਹਨਾ, ਮਤਲਬ ਕਿ ਮੇਰੀ ਭੈਣ ਇਕੱਲੀ ਕੰਬਲ ਨੂੰ ਧੋ ਸਕਦੀ ਹੈ, ਉਹ ਵੀ ਵਾਸ਼ਿੰਗ ਮਸ਼ੀਨ ਦੇ ਵਿੱਚ, ਚਾਹੇ ਤੁਹਾਡੀ ਕੋਈ ਵੀ ਮਸ਼ੀਨ ਹੈਗੀ ਹੈ ਨਾ, ਤੁਸੀਂ ਉਹਦੇ ਵਿੱਚ ਇਹਨੂੰ ਈਜੀ ਧੋ ਸਕਦੇ ਹੋਗੇ। ਆਓ ਤੁਹਾਨੂੰ ਦੱਸਦੀ ਹਾਂ। ਉਹਦੇ ਵਾਸਤੇ ਆਪਾਂ ਨੂੰ ਦੋ ਚੀਜ਼ਾਂ ਚਾਹੀਦੀਆਂ ਨੇ। ਇੱਕ ਤਾਂ ਆਪਾਂ ਨੂੰ ਚਾਹੀਦਾ ਸ਼ੈਂਪੂ, ਕੋਈ ਵੀ ਸ਼ੈਂਪੂ ਜਿਹੜਾ ਤੁਸੀਂ ਹਨਾ ਵਰਤਦੇ ਹੋ ਆਪਦੇ ਘਰ ਦੇ ਵਿੱਚ, ਉਹ ਸ਼ੈਂਪੂ ਲੈ ਲਓ, ਕਲੀਨਿਕ ਪਲੱਸ ਲੈ ਲਓ ਹਨਾ, ਸਨਸਿਲਕ ਲੈ ਲਓ, ਕੋਈ ਵੀ ਲੈ ਲਓ ਹਨਾ। ਅਸੀਂ ਇਹ ਵਰਤਦੇ ਹਾਂ, ਅਸੀਂ ਇਹ ਵੀ ਲੈ ਲੈਂਦੇ ਹਾਂ। ਤੇ ਦੂਸਰੀ ਚੀਜ਼ ਆਪਣੀ ਨਮਕ। ਇਹ ਨਮਕ ਮੈਂ ਤੁਹਾਨੂੰ ਪਹਿਲਾਂ ਵੀ ਹਨਾ ਕੱਪੜੇ ਡਰਾਈਕਲੀਨ ਕਰਕੇ ਦੱਸੇ ਸੀਗੇ ਹਨਾ। ਇਹ ਬਹੁਤ ਹੀ ਜ਼ਿਆਦਾ ਬੈਨੀਫਿਟ ਹੈਗਾ। ਕਿਸੇ ਵੀ ਤਰ੍ਹਾਂ ਦਾ ਤੁਹਾਡੇ ਹਨਾ ਕੱਪੜੇ ਦੇ ਵਿੱਚ ਦਾਗ ਹੈ, ਮੈਲ ਹੈ, ਤੁਹਾਨੂੰ ਮਸਲਣ ਦੀ ਵੀ ਜ਼ਰੂਰਤ ਨਹੀਂ ਹੈਗੀ ਅਗਰ ਤੁਸੀਂ ਨਮਕ ਦਾ ਚਮਚ ਪਾ ਲਿਆ। ਹੁਣ ਆਪਾਂ ਧੋਵਾਂਗੇ ਕਿਵੇਂ, ਸਭ ਤੋਂ ਪਹਿਲਾਂ ਆਜੋ ਤੁਹਾਨੂੰ ਦਿਖਾਉਣੇ ਆ। ਹਾਂਜੀ, ਹੁਣ ਆਪਾਂ ਨੇ ਹਨਾ ਪਾਣੀ ਪਾ ਲਿਆ ਮਸ਼ੀਨ ਦੇ ਵਿੱਚ। ਜਿਹੋ ਜਿਹਾ ਆਪਣਾ ਕੰਬਲ ਹੋਵੇ, ਹੈਵੀ ਹੋਵੇ ਤਾਂ ਥੋੜਾ ਜਿਹਾ ਜ਼ਿਆਦਾ ਹਨਾ ਪਾ ਲਓ, ਨਹੀਂ ਆਪਾਂ ਥੋੜਾ ਜਿਹਾ ਘੱਟ ਪਾ ਲਓ। ਉਸ ਤੋਂ ਬਾਅਦ ਪਾਣੀ ਆਪਾਂ ਨੇ ਕਿਹੋ ਜਿਹਾ ਲੈਣਾ? ਪਾਣੀ ਆਪਾਂ ਨੇ ਤਾਜ਼ਾ ਲੈਣਾ ਹੈ ਨਾ, ਗਰਮ ਪਾਣੀ ਨਹੀਂ ਲੈਣਾ, ਕਿਉਂਕਿ ਕੰਬਲ ਨੇ ਜਿਹੜੇ ਉਹ ਸਿੰਗੜ ਜਾਂਦੇ ਨੇ, ਸੁੰਗੜ ਜਾਣਗੇ ਹਨਾ।
ਹਾਂਜੀ, ਦੇਖੋ, ਮੈਂ ਬਾਰ-ਬਾਰ ਕਹਿਣੀ ਆ ਵੀ ਪਾਣੀ ਗਰਮ ਨਾ ਲਿਓ, ਕਿਉਂਕਿ ਗਰਮ ਪਾਣੀ ਲਓਗੇ, ਜਿਹੜੇ ਤੁਹਾਡੇ 9-9, 10-10 ਹਜ਼ਾਰ ਦੇ ਕੰਬਲ ਨੇ ਹਨਾ, ਉਹ ਮਤਲਬ ਕਿ ਸੁੰਗੜ ਜਾਣਗੇ ਹਨਾ, ਜਿਹੜੀ ਉਹਨਾਂ ਦੀ ਬੂਰ ਹੁੰਦੀ ਹੈ ਉਹ ਵੀ ਖਰਾਬ ਹੋ ਜੂਗੀ ਹਨਾ। ਆਪਾਂ ਪਾਣੀ ਲੈਣਾ ਜਿਹੜਾ ਕਿ ਆਪਣਾ ਤਾਜ਼ਾ ਹਨਾ, ਟੂਟੀ ਦਾ ਪਾਣੀ ਹੁੰਦਾ ਜਾਂ ਆਪਣੀ ਮੋਟਰ ਚੋਂ ਆਪਾਂ ਤਾਜ਼ਾ ਪਾਣੀ ਕੱਢਦੇ, ਜਾਂ ਫਿਰ ਹਲਕਾ ਜਿਹਾ ਨਾ ਤੁਸੀਂ ਕੋਸਾ ਜਿਹਾ ਕਰ ਲਓ। ਹੁਣ ਆਪਾਂ ਇਹਨੂੰ ਚਲਾ ਕੇ ਹਲਕਾ ਜਿਹਾ, ਫਿਰ ਆਪਾਂ ਇੱਕ ਚਮਚ ਇਹਦੇ ਵਿੱਚ ਨਮਕ ਦਾ ਪਾ ਦਾਂਗੇ। ਤੇ ਆਪਾਂ ਇੱਕ ਕੰਬਲ ਵਾਸਤੇ ਹਨਾ, ਇੱਕ ਕੰਬਲ ਵਾਸਤੇ ਆਪਾਂ ਹਨਾ ਦੋ ਢੱਕਣ ਇਦਾਂ ਦੇ ਸ਼ੈਂਪੂ ਦੇ ਪਾਵਾਂਗੇ। ਤੁਹਾਡੇ ਕੋਲੇ ਜਿਹੜੀਆਂ ਪਾਊਚ ਪੁੜੀਆਂ ਹੁੰਦੀਆਂ ਨੇ ਉਹ ਪਾਉਣੀਆਂ ਨੇ, ਤਾਂ ਤੁਸੀਂ ਘੱਟੋ ਘੱਟ ਇੱਕ ਕੰਬਲ ਵਾਸਤੇ ਹਨਾ ਚਾਰ ਪੰਜ ਪੁੜੀਆਂ ਪਾਉਣੀਆਂ ਨੇ ਉਹ। ਫਿਰ ਆਪਾਂ ਚੰਗੇ ਤਰੀਕੇ ਦੇ ਨਾਲ ਪਹਿਲਾਂ ਇਹਨੂੰ ਮਿਕਸ ਕਰ ਲੈਣਾ, ਇੱਕ ਦੋ ਵਾਰੀ ਮਸ਼ੀਨ ਨੂੰ ਚਲਾ ਕੇ ਨਾ, ਫਿਰ ਤੁਸੀਂ ਇਹਨੂੰ ਮਿਕਸ ਕਰ ਦਿਓ। ਚੰਗੇ ਤਰੀਕੇ ਨਾਲ ਮਿਕਸ ਹੋ ਜਾਣਾ ਚਾਹੀਦਾ। ਜਿਹੜਾ ਕਿ ਇਹ ਸ਼ੈਂਪੂ ਆਪਾਂ ਨੇ ਇਹਦੇ ਵਿੱਚ ਪਾਇਆ ਹਨਾ, ਜਦੋਂ ਇਹਨੂੰ ਆਪਾਂ ਕੱਢਾਂਗੇ, ਇਹਨੂੰ ਨਾ ਕੱਢਣ ਦੇ ਵਿੱਚ ਤੁਹਾਨੂੰ ਕੋਈ ਦਿੱਕਤ ਨਹੀਂ ਆਉਣੀ ਹੈਗੀ। ਨਾਲੇ ਤੁਹਾਡਾ ਪਾਣੀ ਬਚੇਗਾ, ਨਾਲੇ ਜਿਹੜਾ ਤੁਹਾਡੇ ਕੱਪੜਿਆਂ ਦੇ ਵਿੱਚ ਆਪਾਂ ਨੂੰ ਹੁੰਦਾ ਵੀ ਆਪਣੇ ਸਰਫ ਜਾਂ ਈਜੀ ਰਹਿ ਨਾ ਗਈ ਹੋਵੇ ਹਨਾ, ਉਹ ਵੀ ਨਹੀਂ ਰਹੂਗੀ। ਜੇ ਥੋੜਾ ਬਹੁਤ ਹਨਾ ਕਈ ਵਾਰੀ ਰਹਿ ਵੀ ਜਾਂਦਾ ਤਾਂ ਇਹ ਆਪਣੇ ਕੱਪੜਿਆਂ ਨੂੰ ਜਿਹੜਾ ਨੁਕਸਾਨ ਨਹੀਂ ਪਹੁੰਚਾਉਂਦਾ, ਕਿਉਂਕਿ ਆਪਣੇ ਵਾਲ ਬਹੁਤ ਸੌਫਟ ਹੁੰਦੇ ਆ। ਜਦ ਆਪਣੇ ਵਾਲਾਂ ਨੂੰ ਨੁਕਸਾਨ ਨਹੀਂ ਪਹੁੰਚਾਉਂਦਾ ਤਾਂ ਆਪਣੇ ਕੰਬਲਾਂ ਨੂੰ, ਮਤਲਬ ਕਿ ਕੱਪੜਿਆਂ ਨੂੰ ਕਿਵੇਂ ਪਹੁੰਚਾਊਗਾ? ਪਿਓਰ ਦੇ ਕੱਪੜੇ ਹੋਏ, ਕੋਟ ਪੈਂਟ ਹੋਏ ਹਨਾ, ਤੁਸੀਂ ਬਹੁਤ ਹੀ ਈਜ਼ੀ ਤਰੀਕੇ ਨਾਲ ਹਨਾ ਨਮਕ ਵਾਲੇ ਪਾਣੀ ਤੇ ਸ਼ੈਂਪੂ ਨਾਲ ਧੋ ਸਕਦੇ ਹੋ। ਆਓ ਆਪਾਂ ਧੋਨੇ ਆ ਕੰਬਲ। ਹੁਣ ਜਿਹੜਾ ਆਪਣਾ ਕੰਬਲ ਹੈ ਹਨਾ, ਜਿੱਡਾ ਵੀ ਭਾਰੀ ਕੰਬਲ ਹੋਵੇ ਤੁਹਾਡੇ ਕੋਲ, ਕਿੰਨਾ ਵੀ ਹੈਵੀ ਕੰਬਲ ਹੈਗਾ, ਤੁਸੀਂ ਉਹਨੂੰ ਕੀ ਕਰਨਾ ਹੈ, ਪਾਣੀ ਪਾ ਕੇ ਅੱਧਾ ਕੰਬਲ ਆਪਾਂ ਇਸ ਤਰੀਕੇ ਨਾਲ ਮਸ਼ੀਨ ਦੇ ਹਨਾ ਵਿੱਚ ਪਾ ਦਾਂਗੇ ਤੇ ਅੱਧਾ ਕੰਬਲ ਆਪਾਂ ਬਾਹਰ ਰੱਖਾਂਗੇ। ਓਨਾ ਕੁ ਕੰਬਲ ਆਪਾਂ ਨੇ ਵਿੱਚ ਪਾਉਣਾ ਜਿੰਨਾ ਕੁ ਇਹਦੇ ਵਿੱਚ ਹੱਲ ਜਾਵੇ। ਹੁਣ ਆਪਾਂ ਇਹਨੂੰ ਚਲਾ ਦਾਂਗੇ। ਦੇਖੋ, ਬਹੁਤ ਹੀ ਈਜ਼ੀ ਤਰੀਕੇ ਦੇ ਨਾਲ ਹਨਾ ਤੁਹਾਡੀ ਮਸ਼ੀਨ ਦੇ ਵਿੱਚ ਹਨਾ ਜਿਹੜਾ ਕੰਬਲ ਹੈ ਉਹ ਧੋਤਾ ਜਾਵੇਗਾ। ਪਾਣੀ ਆਪਾਂ ਹੋਰ ਪਾ ਲੈਣਾ ਤੇ ਇੱਥੇ ਤੱਕ ਵੀ ਪਾ ਸਕਦੇ ਆ ਮਸ਼ੀਨ ਦੇ ਵਿੱਚ ਹਨਾ। ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਵੀ ਜ਼ਿਆਦਾ ਪਾਣੀ ਪਾ ਲਓ, ਆਪਾਂ ਥੋੜਾ ਘੱਟ ਪਾਇਆ, ਆਪਾਂ ਹੋਰ ਪਾਣੀ ਪਾ ਲੈਣਾ ਥੋੜਾ ਜਿਹਾ। ਤੇ ਹੁਣ ਆਪਾਂ ਇਹਨੂੰ ਚਲਾ ਦਾਂਗੇ। ਦੇਖੋ, ਆਪਾਂ ਪਾਣੀ ਜਿੰਨਾ ਕੁ ਆਪਣਾ ਕੰਬਲ ਹੋਵੇ ਉਹਦੇ ਹਿਸਾਬ ਨਾਲ ਪਾ ਲਓ। ਵੈਸੇ ਇਹ ਤਾਂ ਹਨਾ ਆਪਣਾ ਮਸ਼ੀਨ ਵੱਡੀ ਹੈ, ਕੰਬਲ ਥੋੜਾ ਜਿਹਾ ਹਲਕਾ ਹੀ ਹੈ ਇਹ। ਤੁਹਾਡੇ ਕੋਲੇ ਹੈਵੀ ਕੰਬਲ ਹੋਣ ਹਨਾ ਤਾਂ ਤੁਸੀਂ ਕਰ ਲੈਣਾ, ਇਹਨੂੰ ਤਾਂ ਪੂਰੇ ਨੂੰ ਵੀ ਇਹ ਧੋ ਦੂਗੀ। ਕਿਉਂਕਿ ਮੈਂ ਤਾਂਹੀਓ ਪਹਿਲਾਂ ਕਹਿੰਦੀ ਹੁੰਦੀ ਆ ਵੀ ਜਦੋਂ ਵੀ ਆਪਾਂ ਨਾ ਕੋਈ ਕੱਪੜਾ, ਮਤਲਬ ਕਿ ਮਸ਼ੀਨ ਲੈਂਦੇ ਆ ਨਾ, ਤਾਂ ਥੋੜੀ ਜਿਹੀ ਵੱਡੀ ਲਓ, ਜਿਵੇਂ ਕਿ ਇਹ 12 ਲੀਟਰ ਦੀ ਮਸ਼ੀਨ ਹੈ, ਇਹ ਨਾਰਮਲ ਜਿਹੇ ਕੰਬਲਾਂ ਨੂੰ ਹਨਾ ਆਮ ਧੋ ਦਿੰਦੀ ਹੈ, ਨਹੀਂ ਤੁਸੀਂ ਹਾਫ ਹਾਫ ਕਰਕੇ ਧੋ ਸਕਦੇ ਹੋ। ਫਿਰ ਵੀ ਤੁਹਾਨੂੰ ਕਈ ਵਾਰੀ ਸਮਝ ਨਹੀਂ ਆਈ ਤਾਂ ਜਿਹੜਾ ਆਪਣਾ ਹਾਫ ਕੰਬਲ ਆਪਾਂ ਬਾਹਰ ਰੱਖਾਂਗੇ, ਅੱਧਾ ਵਿੱਚ ਪਾਵਾਂਗੇ। ਫਿਰ ਜਦੋਂ ਉਹ ਧੋਤਾ ਗਿਆ, ਉਹਨੂੰ ਆਪਾਂ ਕੱਢ ਕੇ ਗਿੱਲੇ ਗਿੱਲੇ ਨੂੰ ਇਸ ਤਰੀਕੇ ਨਾਲ ਬਾਹਰ ਰੱਖ ਲਾਂਗੇ ਤੇ ਜਿਹੜਾ ਸੁੱਕਾ ਹੈ ਉਹਨੂੰ ਵਿੱਚ ਪਾ ਕੇ ਫੇਰ ਚਲਾ ਦਾਂਗੇ। ਪੂਰਾ ਕੰਬਲ ਜਦੋਂ ਆਪਣਾ ਇਹ ਧੋਤਾ ਗਿਆ, ਫਿਰ ਆਪਾਂ ਜਿਹੜਾ ਇਹਦਾ ਪਾਣੀ ਉਹਨੂੰ ਕੱਢ ਦਾਂਗੇ। ਫਿਰ ਉਹ ਪਾਣੀ ਕੱਢ ਕੇ ਫਿਰ ਆਪਾਂ ਪਾਈਪ ਦੇ ਨਾਲ ਹਨਾ ਸਾਫ਼ ਪਾਣੀ ਦੇ ਵਿੱਚ ਪਾ ਲਾਂਗੇ, ਫਿਰ ਇਹਨੂੰ ਚਲਾ ਦਾਂਗੇ ਆਪਾਂ। ਆਪਣਾ ਇਹ ਕੰਬਲ ਹੈ ਨਾ ਜਿਹੜਾ ਹੈਗਾ ਧੋਤਾ ਗਿਆ। ਹੁਣ ਜਿਹੜਾ ਇਹਦਾ ਪਾਣੀ ਹੈ ਆਪਣਾ ਹਨਾ ਸ਼ੈਂਪੂ ਵਾਲਾ ਜਿਹੜਾ ਆਪਾਂ ਨੇ ਪਾਇਆ ਸੀ ਨਮਕ ਤੇ ਸ਼ੈਂਪੂ, ਉਹਨੂੰ ਆਪਾਂ ਹਨਾ ਕੱਢ ਦਾਂਗੇ ਮਸ਼ੀਨ ਚੋਂ। ਸਾਰੇ ਪਾਣੀ ਨੂੰ ਕੱਢ ਦਿੰਨੇ ਆਪਾਂ। ਦੇਖੋ, ਚੰਗੇ ਤਰੀਕੇ ਨਾਲ ਹਨਾ ਇਹ ਧੋਤਾ ਗਿਆ ਹੈਗਾ।
ਕਈ ਭੈਣ ਭਰਾ ਕਹਿੰਦੇ ਨੇ ਵੀ ਹਨਾ ਇਹਨੂੰ ਟੱਬ 'ਚ ਪਾ ਕੇ ਦੋ ਚਾਰ ਲੱਤਾਂ ਲਾਓ ਹਨਾ, ਪਰ ਉਹ ਕੰਮ ਬਹੁਤ ਔਖਾ ਹੈਗਾ ਹਨਾ, ਕਿਉਂਕਿ ਇਕੱਲਾ ਜਣਾ ਇਹਨੂੰ ਹਿਲਾ ਨਹੀਂ ਸਕਦਾ, ਏਡੇ ਏਡੇ ਭਾਰੀ ਕੰਬਲ ਹੁੰਦੇ ਨੇ। ਤੇ ਹੁਣ ਆਪਾਂ ਨੇ ਜਿਹੜਾ ਗੰਦਾ ਪਾਣੀ ਸੀ ਉਹ ਕੱਢਤਾ ਤੇ ਆਪਾਂ ਹੁਣ ਸਾਫ਼ ਪਾਣੀ ਪੈਪ ਨਾਲ ਇਹਦੇ ਵਿੱਚ ਫੇਰ ਪਾ ਲਾਂਗੇ। ਆਪਾਂ ਉਵੇਂ ਹੀ ਪਾਵਾਂਗੇ। ਦੇਖੋ, ਅੱਧਾ ਕੰਬਲ ਹਨਾ ਇਹ ਇੱਧਰ ਰੱਖਿਆ ਹੋਇਆ ਹਾਫ ਕਰਕੇ, ਅੱਧਾ ਵਿੱਚ ਪਾਇਆ ਹੋਇਆ ਨਾ। ਹਾਫ ਹਾਫ ਕਰਕੇ ਤੁਸੀਂ ਬਹੁਤ ਈਜੀ ਤਰੀਕੇ ਦੇ ਨਾਲ ਹਨਾ ਕੰਬਲ ਨੂੰ ਧੋ ਸਕਦੇ ਹੋ, ਜਿੰਨੇ ਮਰਜ਼ੀ ਤੁਹਾਡੇ ਕੋਲੇ ਭਾਰੀ ਕੰਬਲ ਨੇ। ਤੇ ਹੁਣ ਆਪਾਂ ਇਹਨੂੰ ਚਲਾ ਦਾਂਗੇ, 2-4 ਮਿੰਟ ਆਪਾਂ ਇਹਨੂੰ ਚਲਾਵਾਂਗੇ। ਪਹਿਲਾਂ ਆਪਾਂ ਇਹਦਾ ਪਾਣੀ ਹੈ ਨਾ ਬਾਹਰ ਕੱਢ ਦਾਂਗੇ, ਫਿਰ ਆਪਾਂ ਦੂਸਰੀ ਸਾਈਡ ਦਾ। ਐਂ ਤੁਸੀਂ ਦੋ ਵਾਰ ਪਾਣੀ ਕੱਢ ਦਿਓ, ਤੁਹਾਡੇ ਕੰਬਲ ਨੇ ਜਿਹੜੇ ਬਿਲਕੁਲ ਸਾਫ਼ ਹੋ ਜਾਣਗੇ ਨਾ। ਸੁਕਾਉਣਾ ਹੈ ਅਗਰ ਤੁਸੀਂ ਨੇ ਤਾਂ ਤੁਸੀਂ ਸੁਕਾਉਣ ਵਾਲੀ ਮਸ਼ੀਨ ਦੇ ਵਿੱਚ ਵੀ ਪਾ ਕੇ ਇਹਨੂੰ ਸੁਕਾ ਸਕਦੇ ਹੋ, ਨਹੀਂ ਤੁਸੀਂ ਨਾ ਥੋੜਾ ਟਾਈਮ ਕੱਢ ਕੇ ਇਹਨੂੰ ਕਿਸੇ ਚੇਅਰ ਵਗੈਰਾ ਤੇ ਰੱਖ ਦਿਓ, ਕੁਰਸੀ ਤੇ ਨਾ ਜਾਂ ਕਿਸੇ ਮੰਜੇ ਤੇ, ਤਾਂ ਉਸ ਤਰੀਕੇ ਦੇ ਨਾਲ ਤੁਸੀਂ ਬਹੁਤ ਹੀ ਈਜ਼ੀ ਤਰੀਕੇ ਦੇ ਨਾਲ ਇਹਨਾਂ ਨੂੰ ਧੋ ਸਕਦੇ ਹੋ। ਹਾਂਜੀ, ਦੇਖੋ, ਉਸ ਤਰੀਕੇ ਦੇ ਨਾਲ ਆਪਾਂ ਨਾ ਬਹੁਤ ਹੀ ਈਜ਼ੀ ਤਰੀਕੇ ਨਾਲ ਸਾਰੇ ਕੰਬਲ ਧੋ ਸਕਦੇ ਆ, ਪਰ ਈਜੀ ਨਾਲ ਨਹੀਂ, ਸ਼ੈਂਪੂ ਤੇ ਹਨਾ ਨਮਕ ਪਾ ਕੇ ਤੁਸੀਂ ਨੇ ਹਨਾ ਜਿੰਨੇ ਵੀ ਮਰਜ਼ੀ ਆਪਦੀ ਭਾਰੀ ਕੰਬਲ ਨੇ ਧੋਣੇ ਨੇ, ਤੇ ਨਾ ਤਾਂ ਉਹ ਸੁੰਗੜਨਗੇ ਤੇ ਨਾ ਹੀ ਉਹਨਾਂ ਦਾ ਕਲਰ ਫੇਡ ਹੋਊਗਾ। ਬਹੁਤ ਹੀ ਈਜ਼ੀ ਤਰੀਕੇ ਨਾਲ ਧੋ ਲਓਗੇ ਹਨਾ। ਜਿਹੜਾ ਕਿ ਟੱਬ ਵਗੈਰਾ ਵਿੱਚ ਪਾ ਕੇ ਹਨਾ ਆਪਾਂ ਕਹਿੰਦੇ ਵੀ ਲੱਤਾਂ ਮਾਰੋ, ਨਾਲ ਤਾਂ ਉਹਦੇ ਨਾਲ ਜਿਹੜੇ ਉਹਦੇ ਲੂੰ ਨੇ ਵਗੈਰਾ ਨੇ ਉਹ ਮਰ ਜਾਂਦੇ ਆ ਹਨਾ, ਤੇ ਨਾਲੇ ਫਿਰ ਤੁਹਾਨੂੰ ਕੱਢਣਾ ਪਾਉਣਾ ਵੀ ਉਹਦੇ ਵਿੱਚੋਂ ਬਹੁਤ ਔਖਾ ਹੈਗਾ। ਤੇ ਹਾਂਜੀ, ਦੇਖੋ, ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਈਜੀ ਨਾਲ ਨਾ ਤੁਸੀਂ ਹਨਾ ਆਪਦੇ ਕੱਪੜਿਆਂ ਨੂੰ ਧੋਇਓ, ਕਿਉਂਕਿ ਜਿੰਨੇ ਵੀ ਤੁਹਾਡੇ ਕੰਬਲ ਨੇ ਵਗੈਰਾ ਉਹ ਖਰਾਬ ਹੋ ਜਾਂਦੇ ਨੇ। ਈਜੀ ਸਿਰਫ ਇਕੱਲੇ ਵੂਲਨ ਦੇ ਕੱਪੜੇ, ਜਿਹੜੇ ਪੱਛਮ ਦੇ ਕੱਪੜੇ ਨੇ, ਉਹਨਾਂ ਵਾਸਤੇ ਹੁੰਦੀ ਹੈ। ਜਿਵੇਂ ਕਿ ਹੁਣ ਅਸੀਂ ਕੱਲ ਮੈਰਿਜ ਤੇ ਗਏ ਸੀ ਹਨਾ, ਆਪਣੇ ਇਹ ਪਿਓਰ ਦੇ ਸੂਟ, ਕੋਟ ਪੈਂਟ ਸਾਰੇ ਡਰਾਈ ਕਲੀਨ ਕਰਨੇ ਨੇ ਹਜੇ ਮੈਂ। ਤੁਹਾਨੂੰ ਮੈਂ ਇਹਦੀ ਵੀਡੀਓ ਪਹਿਲਾਂ ਪਾਈ ਹੋਈ ਹੈ, ਤਾਂ ਤੁਸੀਂ ਆਪਣੇ ਚੈਨਲ ਤੇ ਜਾ ਕੇ ਇਹਦੀ ਵੀਡੀਓ ਦੇਖ ਲੈਣਾ। ਤੇ ਜਿਹੜੀ ਉਹ ਕੰਬਲ ਵਾਲੀ ਵੀਡੀਓ ਤੁਹਾਨੂੰ ਕਿਵੇਂ ਲੱਗੀ, ਇਹ ਵੀ ਮੈਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ। ਜਿਹੜੀ ਪਹਿਲਾਂ ਵਾਲੀ ਸੀ ਉਹ ਸਿਰਫ ਜਿਹੜੇ ਕੰਬਲ ਦੇ ਵਿੱਚੋਂ ਸਮੈਲ ਆਉਂਦੀ ਸੀ ਉਹਨੂੰ ਦੂਰ ਕਰਨ ਵਾਸਤੇ ਸੀ, ਤੇ ਮਸ਼ੀਨ ਦੇ ਵਿੱਚ ਆਪਾਂ ਈਜੀ ਤਰੀਕੇ ਨਾਲ ਕਿਵੇਂ ਕੰਬਲ ਧੋ ਸਕਦੇ ਹਾਂ, ਉਹ ਮੈਂ ਤੁਹਾਨੂੰ ਅੱਜ ਪ੍ਰੋਪਰ ਵੀਡੀਓ ਬਣਾ ਕੇ ਦਿਖਾਤੀ ਹੈਗੀ। ਤੇ ਹੁਣ ਆਪਾਂ ਮਿਲਾਂਗੇ ਅਗਲੀ ਵੀਡੀਓ ਦੇ ਵਿੱਚ। ਉਦੋਂ ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਤੇ ਵੀਡੀਓ ਚੰਗੀ ਲੱਗੀ ਤਾਂ ਪਿਆਰਾ ਜਿਹਾ ਕਮੈਂਟ ਤੇ ਲਾਈਕ ਜ਼ਰੂਰ ਕਰ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।